ਨਾਨਕ ਦੇਵ ਜੀ ਹੋਏ ਜਾਂ ਕਿਸੇ ਵੀ ਧਰਮ ਦੀ ਤਸਵੀਰ ਬਣਾਉਂਦੇ ਹਾਂਜੀ ਬਿਲਕੁਲ ਆਰਟਿਸਟ ਵਾਸਤੇ ਕਿ ਸਾਰੀ ਦੁਨੀਆ ਵਾਸਤੇ ਇੱਕ ਹੀ ਧਰਮ ਹੋਣਾ ਚਾਹੀਦਾ ਵਾ ਰਿਲੀਜੀਅਸ ਪੇਂਟਿੰਗਾਂ ਵੀ ਬਣਾਈ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਬਣਾਈ ਹੀ ਤੇ ਕ੍ਰਿਸਚੀਅਨ ਉਹਨਾਂ ਦੀ ਵੀ ਪੇਂਟਿੰਗ ਬਣਾ ਲਈ ਦੇ ਅਸੀਂ ਕਿਉਂਕਿ ਸਾਡੇ ਵਾਸਤੇ ਇੱਕ ਧਰਮ ਹੈ ਗਿਆ ਜਿਸ ਤਰ੍ਹਾਂ ਅਸੀਂ ਸਿੱਖ ਸਟੱਡੀ ਪੇਂਟਿੰਗ ਦਿਲੋਂ ਬਣਾਉਂਦੇ ਇਸ ਤਰ੍ਹਾਂ ਰਾਮ ਜੀ ਦੀ ਵੀ ਮੈਂ ਪੇਂਟਿੰਗ ਇੱਕ ਬੜੀ ਸ਼ਰਧਾ ਦੇ ਨਾਲ ਬਣਾਈ ਆ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗੇ ਲਾਲੀ ਦੋਸਤੋ 22 ਜਨਵਰੀ 2024 ਦਾ ਦਿਨ ਬਹੁਤ ਮਹੱਤਵਪੂਰਨ ਹੈ ਇਸ ਨੂੰ ਮਹਾ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਅਯੋਧਿਆ ਦੇ ਵਿੱਚ ਸ੍ਰੀ ਰਾਮ ਮੰਦਰ ਦਾ ਨਿਰਮਾਣ ਹੋ ਰਿਹਾ ਹੈ ਉਸੇ ਲੜੀ ਤਹਿ ਦੀ ਅੰਮ੍ਰਿਤਸਰ ਦੇ ਵਿੱਚ ਪੇਂਟਰ ਵੱਲੋਂ ਵੀ ਜਿਹੜੀ ਹੈ ਸ੍ਰੀ ਰਾਮ ਮੰਦਰ ਦੇ ਨਿਰਮਾਣ ਦੀ ਤਸਵੀਰ ਜਿਹੜੀ ਹੈ ਬਣਾਈ ਜਾ ਰਹੀ ਹੈ ਬਹੁਤ ਪਿਆਰੀ ਤਸਵੀਰ ਬਣਾਈ ਹੈ ਹੂਬ ਹੂ ਜਿਹੜਾ ਜਿਵੇਂ ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਨਿਰਮਾਣ ਹੋ ਰਿਹਾ ਉਸ ਤਰ੍ਹਾਂ ਦਾ ਹੀ ਮੰਦਰ ਦਾ ਜਿਹੜਾ ਹੈ ਤਸਵੀਰ ਹੈ ਇਸ ਪੇਂਟਰ ਵੱਲੋਂ ਬਣਾਈ ਜਾ ਰਹੀ ਹੈ ਸ੍ਰੀ ਰਾਮ ਜੀ ਦੀ ਵੀ ਤਸਵੀਰ ਬਣਾਈ ਹੈ ਅਤੇ ਨਾਲ ਹੀ ਨਾਲ ਜਿਹੜੀ ਹੈ ਅਜोध्या ਦੇ ਵਿੱਚ ਜਿਵੇਂ ਰਾਮ ਮੰਦਰ ਬਣਾਇਆ ਜਾ ਰਿਹਾ ਹੂਬੂ ਉਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਆਪਣੀ ਪੇਂਟਿੰਗ ਦੁਆਰਾ ਪੁੱਟੇ ਜਾ ਰਹੀ ਹੈ ਤਾਂ ਅੰਮ੍ਰਿਤਸਰ ਦੇ ਪੇਂਟਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਸਰਦਾ ਭਾਵਨਾ ਦੇ ਨਾਲ ਇਸ ਤਸਵੀਰ ਨੂੰ ਬਣਾਇਆ ਜਾ ਰਿਹਾ ਹੈ ਮਹਾ ਦੀਵਾਲੀ ਦੇ ਵਿੱਚ ਰੂਪ ਦੇ ਵਿੱਚ 22 ਜਨਵਰੀ ਦਾ ਜਿਹੜਾ ਦਿਨ ਮਨਾਇਆ ਜਾਏਗਾ ਵੱਡੇ ਤਿਉਹਾਰ ਦੀ ਤਰ੍ਹਾਂ ਇਸ ਨੂੰ ਮਨਾਇਆ ਜਾਏਗਾ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਇਸ ਦਿਨ ਜਿਹੜੇ ਨੇ ਮਿੱਟੀ ਦੇ ਦੀਵੇ ਲਾਏ ਜਾਂਦਾ ਤਸਵੀਰ ਦੇ ਵਿੱਚ ਪੇਂਟਰ ਨੇ ਦੀਵਿਆਂ ਦੀ ਵੀ ਜ਼ਰੂਰ ਦੀਵੇ ਵੀ ਬਣਾਏ ਨੇ ਤੇ ਪੇਂਟ ਰਾਮ ਮੰਦਰ ਦੇ ਮੰਦਰ ਦਾ ਨਿਰਮਾਣ ਜਿਵੇਂ ਅਜोध्या ਦੇ ਵਿੱਚ ਹੋ ਰਿਹਾ ਹੈ ਹੂ ਬੂ ਉਸ ਤਰ੍ਹਾਂ ਦੀ ਤਸਵੀਰ ਬਣਾਈ ਹੈ ਤਾਂ ਜਲਵਾ ਚਰਦੇ ਆ ਅੰਮ੍ਰਿਤਸਰ ਦੇ ਰਹਿਣ ਵਾਲੇ ਡਾਕਟਰ ਰੂਬਲ ਜੀ ਨਾਲ ਰੂਬਲ ਜੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਥੈਂਕ ਯੂ ਜੀ ਰੁਪਿੰਦਰ ਜੀ ਜਿਹਨੇ ਜਹਨ ਦੇ ਵਿੱਚ ਆਇਆ ਬਹੁਤ ਪਿਆਰੀ ਤਸਵੀਰ ਬਣਾਈ ਹੈ ਤੁਸੀਂ ਕਿਵੇਂ ਜਹਨ ਦੇ ਵਿੱਚ ਸਰ ਮੈਂ ਇੱਕ ਜਿਹੜੀ RAM ਤੇ RAM ਮੰਦਿਰ ਜੀ ਦੀ ਪੇਂਟਿੰਗ ਬੜੀ ਸ਼ਰਧਾ ਨਾਲ ਬਣਾਈਆ ਇਸ ਤੋਂ ਪਹਿਲਾਂ ਵੀ ਮੈਂ ਕਾਫੀ ਪੇਂਟਿੰਗਸ ਬਣਾ ਚੁੱਕਿਆ ਹਾਂ ਇੰਡੀਆਰੇ ਵਿੱਚ ਚਾਰੇ ਤਰਫ ਅਗਰ ਦੇਖਿਆ ਜਾਵੇ ਤੇ ਇੱਕ ਤੁਮ ਮੱਚੀ ਹੋਈ ਆ RAM ਮੰਦਿਰ ਦੀ ਹਰ ਕੋਈ ਕੋਈ ਤੂਫ ਅਗਰਬਤੀ ਬਣਾ ਰਿਹਾ ਬਹੁਤ ਵੱਡੀ ਕੋਈ ਸੈਂਡ ਆਰਟ ਕਰਦਾ ਪਿਆ ਤੇ ਇਸੇ ਤਰ੍ਹਾਂ ਮੈਂ ਵੀ ਇੱਕ ਆਪਣੀ ਕਲਾਕਾਰ ਦੇ ਹੁੰਦੇ ਹੋਏ ਮੈਂ ਇੱਕ ਆਪਣੀ ਕਿ ਕਲਾ ਜਾਇਜ਼ਾ ਜ਼ਾਹਿਰ ਕੀਤੀ ਜਿਵੇਂ ਇਹ ਇਸ ਨੂੰ ਮਹਾ ਦਿਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਹੈ ਤਾਂ ਤੁਸੀਂ ਤਸਵੀਰ ਬਹੁਤ ਸੋਹਣੀ ਤੇ ਪਿਆਰੀ ਬਣਾਈ ਹੈ ਕਿੰਨੇ ਫੁੱਟ ਦੀ ਤਸਵੀਰ ਹੈ ਕਿੰਨੀ ਚੁੜਾਈ ਇਸ ਦੀ ਤੇ ਲੰਬਾਈ ਕਿੰਨੀ ਇਸ ਦੀ ਸਰ ਇਹ ਪੇਂਟਿੰਗ ਦੀ ਜਿਹੜੀ ਚੁੜਾਈ ਹੈਗੀ ਆ 7 ਫੀਟ ਚੁੜਾਈ ਹੈਗੀ ਆ ਤੇ ਲੰਬਾਈ ਇਹਦੀ ਹੈਗੀ 10 ਫੀਟ ਇਹਦੀ ਪੇਂਟਿੰਗ ਦੀ ਲੰਬਾਈ ਆ ਤੇ ਇਹਨੂੰ ਅਕ੍ਰੀਲਿਕ ਕਲਰਸ ਨਾਲ ਬਣਾਇਆ ਗਿਆ ਵਾ ਕੈਨਵਸ ਦੇ ਉੱਤੇ ਤੇ ਮੰਦਿਰ ਬਣਾਇਆ ਵਾ RAM ਜੀ ਦਾ ਫੇਸ ਬਣਾਇਆ ਉਹਨੂੰ ਪ੍ਰੋਪਰ ਬੈਲੈਂਸ ਰੱਖਿਆ ਵਾ ਕਿ ਮੰਦਰ ਦੇ ਕਿੱਡਾ ਵੱਡਾ ਦਿਖਾਣਾ ਵਾ ਜਾਂ ਫੇਸ ਛੋਟਾ ਨਾ ਬਣ ਜਾਈ ਉਹਨੂੰ ਪੂਰਾ ਹਾਫ ਹਾਫ ਕੀਤਾ ਵਾ ਤੇ ਜਿਸ ਤਰ੍ਹਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਵਾ ਘਰ-ਘਰ ਦੇ ਵਿੱਚ ਦੀਵੇ ਜਗਾਨ ਤੇ ਸਾਰੀ ਪੇਂਟਿੰਗ ਮੈਂ ਰੈਡੀ ਕਰਤੀ ਸੀ ਤੇ ਮੈਂ ਸੋਚਿਆ ਹੱਲੇ ਵੀ ਪੇਂਟਿੰਗ ਦੇ ਵਿੱਚ ਕੋਈ ਕਮੀ ਲੱਗਦੀ ਪਈ ਅਗਰ ਕੋਈ ਕਮੀ ਪੇਸ਼ੀ ਗਈ ਤਾਂ ਉਹਨੂੰ ਕਿਉਂ ਨਾ ਪੂਰਾ ਕੀਤਾ ਜਾਵੇ ਫਿਰ ਮੈਂ ਮੰਦਰ ਦੇ ਸਾਈਡ ਤੇ ਤੇ ਮੰਦਰ ਦੇ ਵਿੱਚ ਛੋਟੇ-ਛੋਟੇ ਦੀਵੇ ਦਿਖਾਏ ਗਏ ਜਿਸ ਤਰ੍ਹਾਂ ਮਿੱਟੀ ਦੇ ਦੀਵੇ ਹੁੰਦੇ ਹਨ ਤੇ ਅਸੀਂ ਵੀ ਆਪਣੀ ਪੂਰੀ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ ਅਸੀਂ ਵੀ ਘਰ ਦੇ ਵਿੱਚ ਦੀਵੇ ਜਗਾਵਾਂਗੇ ਇਹ ਰੁਬਲ ਜੀ ਮੈਨੂੰ ਇਹ ਦੱਸੋ ਇੱਕ ਪੇਂਟਰ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਜੇ ਉਸ ਦੀ ਜਿਹੜੀ ਪੇਂਟਿੰਗ ਹੈ ਉਸ ਦੀ ਸਰਾਹਨਾ ਹੋਵੇ ਉਸ ਨੂੰ ਦੁਨੀਆ ਦੇ ਵਿੱਚ ਸਰਾਹਿਆ ਜਾਵੇ ਤੁਹਾਡੀ ਇਸ ਪੇਂਟਿੰਗ ਦੀ ਸਰਾਹਨਾ ਹੋ ਰਹੀ ਹੈ ਦੁਨੀਆ ਦੇ ਵਿੱਚ ਤੁਹਾਡੀਆਂ ਤਾਰੀਫਾਂ ਹੋ ਰਹੀਆਂ ਨਹੀਂ ਕਿੰਨਾ ਕਿ ਉਸ ਵੇਲੇ ਮਾਨ ਮਹਿਸੂਸ ਹੁੰਦਾ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਤੇ ਮਤਲਬ ਮੈਂ ਭਗਵਾਨ ਦੀ ਪੇਂਟਿੰਗ ਉਹਨਾਂ ਦਾ ਪਿਆ ਐ ਮੈਂ 30 ਜਨਵਰੀ ਨੂੰ ਪੇਂਟਿੰਗ ਸ਼ੁਰੂ ਕਰਨ ਲੱਗਾ ਸੀ ਤੇ ਫੇਰ ਮੈਂ ਸੋਚਿਆ ਨਈਆ ਪੇਂਟਿੰਗ ਨੂੰ ਨਵੇਂ ਸਾਲ ਵਾਲੇ ਦਿਨ ਸ਼ੁਰੂ ਕੀਤਾ ਜਾਵੇ ਤਾਂ ਕਿ ਜਿਹੜਾ 2024 ਆ ਉਹਦੀ ਸ਼ੁਰੂਆਤ ਇੱਕ ਭਗਵਾਨ ਦੀ ਪੇਂਟਿੰਗ ਤੋਂ ਕਰਾਂ ਤੇ 2024 1 ਜਨਵਰੀ ਨੂੰ ਮੈਂ ਨਵੇਂ ਸਾਲ ਵਾਲੇ ਦਿਨ ਸਟਾਰਟ ਕੀਤੀ ਸੀ ਤੇ 18 ਜਨਵਰੀ ਨੂੰ ਮੈਂ ਪੇਂਟਿੰਗ ਨੂੰ ਫਿਨਿਸ਼ ਕੀਤਾ ਰੁਬਲ ਜੀ ਜਿਵੇਂ ਜਿਵੇਂ RAM ਮੰਦਰ ਦੇ ਨਿਰਮਾਨ ਦੇ ਵਿੱਚ ਬਹੁਤ ਸਮਾਂ ਲੱਗਿਆ ਹੈ ਹਰ ਭਾਰਤੀ ਦਾ ਸੁਪਨਾ ਸੀ ਕਿ ਅਜੁੱਧਿਆ ਦੇ ਵਿੱਚ ਰਾਮ ਮੰਦਰ ਦਾ ਨਿਰਮਾਣ ਹੋਣਾ ਚਾਹੀਦਾ ਹੈ। ਉਹ ਵੱਡਾ ਦਿਨ ਅੱਜ ਜਰੂਰ ਆ ਰਿਹਾ ਹੈ ਕਿ 22 ਜਨਵਰੀ ਨੂੰ ਅੱਜ ਦੇ ਦਿਨ ਜਿਹੜਾ ਹੈ ਰਾਮ ਮੰਦਰ ਦਾ ਨਿਰਮਾਣ ਹੋਣ ਜਾ ਰਿਹਾ ਹੈ ਕਿ ਮਹਾ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਹੈ। ਤਾਂ ਮੰਦਰ ਦੇ ਜਿਹੜੇ ਡਿਜ਼ਾਈਨ ਕੀਤਾ ਗਿਆ ਸੀ ਮੰਦਰ ਬਣਾਉਣ ਵਾਲਿਆਂ ਨੇ ਬੜੀ ਮਿਹਨਤ ਲਾਈ ਹੈ। ਤਾਂ ਤੁਸੀਂ ਜਿਹੜੋਂ ਇਹ ਤਸਵੀਰ ਬਣਾ ਰਹੇ ਸੀ ਚਿੰਨੀ ਚ ਮਿਹਨਤ ਲਾਉਣੀ ਪਈ ਹੈ। ਚਿੰਨਾ ਜੀ ਧਿਆਨ ਰੱਖਣਾ ਪਿਆ ਇਹਨਾਂ ਚੀਜ਼ਾਂ ਦਾ। ਸਰ ਮੰਦਰ ਤੇ ਬਣਾਉਂਦੇ ਪੇਂਟਿੰਗਾਂ ਤੇ ਕਾਫੀ ਟਾਈਮ ਲੱਗਾ ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਨਾਰਮਲ ਪੇਂਟਿੰਗਾਂ ਬਣਾਉਂਦੀ ਆਂ ਇਹ ਪੇਂਟਿੰਗ ਥੋੜੀ ਡਿਫਿਕਲਟ ਹੀ ਤੇ ਇੱਕ ਪੇਂਟਿੰਗ ਦਾ ਸਾਈਜ਼ ਵੱਡਾ ਹੈਗਾ ਸੀ ਇਹ ਦੋਨੋਂ ਚੀਜ਼ਾਂ ਨੂੰ ਬੈਲੈਂਸ ਕੀਤਾ ਇੱਕ ਇਹ ਰਾਮ ਜੀ ਦੀ ਪੇਂਟਿੰਗ ਵੈਸੇ ਵੀ ਥੋੜੀ ਡਿਫਿਕਲਟ ਹੁੰਦੀ ਕਿਉਂਕਿ ਉਹਦੇ ਵਿੱਚ ਅਸੀਂ ਮੋਕੜ ਦਿਖਾਣੇ ਆ ਸਾਰੀਆਂ ਚੀਜ਼ਾਂ ਦਿਖਾਣੇ ਆ ਤੇ ਮੰਦਰ ਵੱਖਰਾ ਬਣਾਇਆ ਦੀਵਿਆਂ ਤੇ ਵੱਖਰਾ ਟਾਈਮ ਲੱਗਾ ਲੇਕਿਨ ਫਿਰ ਵੀ ਇੱਕ ਮੰਦਰ ਵਿੱਚ ਸ਼ਰਧਾ ਹੈਗੀ ਸੀ ਇੱਕ ਰੱਬ ਦੀ ਪੇਂਟਿੰਗ ਬਣਾ ਰਿਹਾ ਬਸ ਰੱਬ ਦਾ ਨਾਮ ਰਾਮ ਰਾਮ ਕਰਕੇ ਮੈਂ ਪੇਂਟਿੰ ਮੈਨੂੰ ਇਹ ਦੱਸੋ ਪੇਂਟਿੰਗ ਬਣਾਉਣ ਦੀ ਸ਼ੁਰੂਆਤ ਉੱਪਰ ਤੋਂ ਕੀਤੀ ਜਾਂ ਮੰਦਰ ਤੋਂ ਹੋਈ ਜਾਂ RAM ji ਦੀ ਤਸਵੀਰ ਤੋਂ ਹੋਈਏ ਇਹ ਸਰ ਸਭ ਤੋਂ ਪਹਿਲਾਂ ਤੇ ਸਕੈਚ ਬਣਾਉਂਦੇ ਨੇ ਸਕੈਚ ਉੱਪਰ ਤੋਂ ਸ਼ੁਰੂ ਹੁੰਦਾ ਵਾ ਇੱਕ ਪੂਰਾ ਬੈਲੈਂਸ ਰੱਖ ਕੇ ਪੂਰਾ ਮੈਜ਼ਰਮੈਂਟ ਕਰਕੇ ਪੇਂਟਿੰਗ ਨੂੰ ਬਣਾਉਣਾ ਪੈਂਦਾ ਤੇ ਸ਼ੁਰੂਆਤ ਫੇਸ ਤੋਂ ਕਰੀਦੀ ਆ ਫਿਰ ਅਸੀਂ ਮੰਦਰ ਦਾ ਸਕੈਚ ਬਣਾਇਆ ਫਿਰ ਲਾਸਟ ਦੇ ਜੋੜੋ ਸਾਰੀ ਪੇਂਟਿੰਗ ਬਣ ਗਈ ਫਿਰ ਮੈਂ ਦੀਵੇ ਬਾਦ ਵਿੱਚ ਫਰੀ ਹੈਂਡ ਬਣਾਏ ਕਿ ਇਹਦੇ ਵਿੱਚ ਦੀਵੇ ਜਗਾਈ ਜਾਣ ਪੇਂਟਿੰਗ ਦੇ ਵਿੱਚ ਪੇਂਟਿੰਗ ਵਿੱਚ ਇੱਕ ਰੌਣਕ ਲੈ ਕੇ ਆਏ ਜਾਏ ਐ ਰੁਪਲ ਜੀ ਮੈਨੂੰ ਇਹ ਦੱਸੋ ਇਸ ਪੇਂਟਿੰਗ ਦੇ ਵਿੱਚ ਜਿਹੜੇ ਪੇਂਟ ਵਰਤੋਂ ਦੇ ਵਿੱਚ ਲੈਂਦੇ ਨੇ ਇਹਨਾਂ ਇਹ ਸਪੈਸ਼ਲ ਪੇਂਟ ਨੇ ਜਾਂ ਆਮ ਹੀ ਜਿਹੜੇ ਪੇਂਟ ਵਰਤੋਂ ਦੇ ਵਿੱਚ ਲੈਂਦੇ ਜਾਂਦੇ ਨੇ ਉਹਨਾਂ ਦੀ ਵਰਤੋਂ ਹੋਈ ਸਰ ਸਪੈਸ਼ਲ ਪੇਂਟ ਹੀ ਹੁੰਦੇ ਆ ਅਕ੍ਰਿਲਿਕ ਟਿਊਬਸ ਹੁੰਦੀਆਂ ਵਾ ਕਾਫੀ ਕੋਸਟਲੀ ਹੁੰਦੀਆਂ ਵਾ ਤੇ ਵਾਟਰਪੂਫ ਹੁੰਦੀਆਂ ਵਾ ਤੇ ਪਾਣੀ ਦੇ ਨਾਲ ਹੀ ਚੱਲਦੇ ਆ ਕਲਰ ਅਗਰ ਅਸੀਂ ਆਪਣੇ ਕੱਪੜੇ ਤੇ ਸਾਡੇ ਲੱਗ ਜਾਂਦੇ ਤੇ ਉਹ ਉਤਰਦਾ ਨਹੀਂ ਕੱਪੜੇ ਤੋਂ ਉਹ ਵੇਸਟ ਹੋ ਜਾਂਦੇ ਕੱਪੜੇ ਇਸ ਕਰਕੇ ਅਸੀਂ ਆਪਣੇ ਜਿਹੜੇ ਰੈਗੂਲਰ ਕੰਮ ਕਰਦੇ ਹਾਂ ਪੇਂਟਿੰਗਸ ਦੇ ਵਿੱਚ ਉਹ ਕੱਪੜੇ ਭਾਗੋ ਇਹ ਇਹਨੂੰ ਪੇਂਟਿੰਗ ਨੂੰ ਬਣਾਉਂਦੇ ਆ ਤੇ ਇਹ ਵਾਟਰਪਰੂਫ ਹੁੰਦੀ ਆ ਬਸ ਇਹਨੂੰ ਧੁੱਪ ਤੋਂ ਬਚਾਉਣਾ ਪੈਂਦਾ ਧੁੱਪ ਦੇ ਵਿੱਚ ਨਹੀਂ ਲੈ ਕੇ ਜਾਇਦਾ ਕਿਉਂਕਿ ਪੇਂਟਿੰਗ ਦੀ ਜਿਹੜੀ ਗ੍ਰੇਡ ਹੁੰਦੀ ਆ ਸਾਡੀ ਖਰਾਬ ਹੋ ਜਾਂਦੀ ਇਹ ਜਿਹੜਾ ਇਹ ਪੇਪਰ ਦੀ ਵਰਤੋਂ ਕੀਤੀ ਆ ਤੁਸੀਂ ਇਹ ਪੇਪਰ ਆਮ ਆ ਜਾਂ ਇਹ ਵੀ ਕੋਈ ਸਪੈਸ਼ਲ ਪੇਪਰ ਵਰਤੋਂ ਦੇ ਸਰ ਇਹਨੂੰ ਐਸੀ ਪੇਪਰ ਨਹੀਂ ਕਿਹਾ ਜਾ ਸਕਦਾ ਇਹ ਕੈਨਵਸ ਕੱਪੜਾ ਹੁੰਦਾ ਵਾ ਮਤਲਬ ਮਜਸਰਾ ਜੀਨ ਟਾਈਪ ਕੱਪੜਾ ਹੁੰਦਾ ਨਾ ਉਹਦੇ ਵਿੱਚ ਟੈਕਸਚਰ ਹੁੰਦਾ ਵਾ ਤੇ ਇਹ ਕੱਪੜਾ ਹੁੰਦਾ ਵਾ ਮੋਟਾ ਕੱਪੜਾ ਹੁੰਦਾ ਤੇ ਇਹ ਜਿਹੜਾ ਇਹ ਪੇਂਟਿੰਗ ਰੋਲ ਹੋ ਜਾਂਦੀ ਆ ਇਹਨੂੰ ਅਸੀਂ ਰੋਲ ਕਰਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਆ ਤੇ ਮੇਰੀ ਖੁਆਇਸ਼ ਹੈਗੀ ਆ ਕਿ ਇਹਨੂੰ RAM ਮੰਦਰ ਦੇ ਵਿੱਚ ਲਗਾਇਆ ਜਾਵੇ ਜਾਂ ਮੈਂ ਅਮਰਸਰ ਦੀ ਕਮੇਟੀ ਦੇ ਨਾਲ ਇੱਕ ਵਾਰ ਇੱਕ ਵਾਰ ਗੱਲਬਾਤ ਕਰਾਂਗਾ ਦੁਰਗਾੰਨਾ ਕਮੇਟੀ ਦੇ ਨਾਲ ਤਾਂ ਕਿ ਮੈਨੂੰ ਕੋਈ ਰਿਸਪੌਂਸ ਮਿਲੇ ਤਾਂ ਕਿ ਮੈਂ ਪੇਂਟਿੰਗ ਜਾਂ ਖੁਦ ਲੈ ਕੇ ਜਾਵਾਂ ਜਾਂ ਉਹਨਾਂ ਦੇ ਥਰੂ ਇਹ ਪੇਂਟਿੰਗ ਨੂੰ ਉੱਥੇ ਲਗਾਇਆ ਜਾਵੇ ਤੇ ਮੈਨੂੰ ਇਹ ਦੱਸੋ ਇਹ ਚ ਪਰਮਾਤਮਾ ਦੀ ਤਸਵੀਰ ਬਣਾਈ ਹੈ ਸ੍ਰੀ ਰਾਮ ਜੀ ਦੀ ਤਸਵੀਰ ਬਣਾਈ ਹੈ ਤਾਂ ਇਸ ਤੋਂ ਪਹਿਲਾਂ ਵੀ ਤੁਸੀਂ ਹੋਰ ਧਰਮਾਂ ਦੀਆਂ ਤਸਵੀਰਾਂ ਵੀ ਬਣਾਉਂਦੇ ਹੋਰ ਧਰਮ ਦੇ ਜਿਹੜੇ ਜਿਵੇਂ ਜਿਵੇਂ ਸ੍ਰੀ ਨਾਨਕidev ਜੀ ਹੈ ਜਾਂ ਕਿਸੇ ਵੀ ਧਰਮ ਦੀ ਤਸਵੀਰ ਬਣਾਉਂਦੇ ਹਾਂਜੀ ਬਿਲਕੁਲ ਆਰਟਿਸਟ ਵਾਸਤੇ ਕਿ ਸਾਰੀ ਦੁਨੀਆ ਵਾਸਤੇ ਇੱਕ ਧਰਮ ਹੋਣਾ ਚਾਹੀਦਾ ਵਾ ਰਿਲੀਜੀਅਸ ਪੇਂਟਿੰਗਾਂ ਵੀ ਬਣਾਈਆਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਬਣਾਈ ਸੀ ਤੇ ਕ੍ਰਿਸਚੀਅਨ ਉਹਨਾਂ ਦੀ ਵੀ ਪੇਂਟਿੰਗ ਬਣਾ ਲਈਦੇ ਅਸੀਂ ਕਿਉਂਕਿ ਸਾਡੇ ਵਾਸਤੇ ਇੱਕ ਧਰਮ ਹੈ ਗਿਆ ਜਿਸ ਤਰ੍ਹਾਂ ਅਸੀਂ ਸਿੱਖ ਸਟਰੀ ਪੇਂਟਿੰਗ ਦਿਲੋਂ ਬਣਾਦੇ ਇਸ ਤਰ੍ਹਾਂ ਆਰਾਮਜੀਤ ਦੀ ਵੀ ਮੈਂ ਪੇਂਟਿੰਗ ਕਬੜੀ ਸ਼ਰਧਾਰੇ ਨਾਲ ਬਣਾਈ ਆ ਤੇ ਮੈਂ ਚਾਹੁੰਦਾ ਕਿ ਡੀਆਰ ਵਿੱਚ ਐਡੀ ਵੱਡਾ ਮਤਲਬ ਦਿਵਾਲੀ ਤਿਹਾਰ ਮਨਾ ਰਹੇ ਸਾਰੇ ਦੇਖਿਆ ਜਾਵੇ ਖੁਸ਼ੀ ਦਾ ਮਾਹੌਲ ਹੈਗਾ ਤੇ ਮੈਂ ਵੀ ਇੱਕ ਆਪਣਾ ਪੇਂਟਿੰਗ ਦੇ ਜ਼ਰੀਏ ਯੋਗਦਾਨ ਪਾਇਆ ਤੇ ਅਸੀਂ ਵੀ ਸਾਰੀ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ ਰੁਪਲ ਜੀ ਮੈਨੂੰ ਵੀ ਪਤਾ ਚੱਲਿਆ ਜੀ ਤੁਸੀਂ ਅੱਜ ਤਾਈਂ ਜਿੰਨੀਆਂ ਵੀ ਤਸਵੀਰਾਂ ਬਣਵਾਈਆਂ ਨੇ ਤੁਹਾਡਾ ਬਹੁਤ ਮਾਨ ਮਾਨ ਵੀ ਹੋਇਆ ਹੈ ਜਿਹੜੇ-ਜਿਹੜੇ ਹੋਂ ਤਾਂ ਹੀ ਮਾਨਸਨਮਾਨ ਮਿਲੇ ਨੇ ਸਰ ਪ੍ਰਾਈਮ ਮਿਨਿਸਟਰ ਮੋਦੀ ਦੀ ਪੇਂਟਿੰਗ ਬਣਾਈ ਇਲੈਕਸ਼ਨ ਤੇ ਉਹਨਾਂ ਦੀ ਮੈਨੂੰ ਐਪਰੀਸੀਏਸ਼ਨ ਲੈਟਰ ਆਈ ਪੀਐਮ ਆਫਿਸ ਤੋਂ ਤੇ ਇੰਡੀਆ ਦੇ ਜਿਹੜੇ ਤਿੰਨ ਰਾਸ਼ਟਰਪਤੀ ਆ ਕੇ ਦੋ ਫਾਰਮਰ ਰਾਸ਼ਟਰਪਤੀ ਮਿਸ ਪ੍ਰਤਿਭਾ ਪਟਲ ਤੇ ਮਿਸਟਰ ਪਰਨਮ ਮੁਖਰਜੀ ਉਹਨਾਂ ਦਾ ਪ੍ਰਸ਼ੰਸਾ ਪੱਤਰ ਮਿਲ ਚੁਕਿਆ ਤੇ ਮੌਜੂਦਾ ਜਿਹੜੇ ਸਾਡੇ ਰਾਸ਼ਟਰਪਤੀ ਦ੍ਰੋਪਦੀ ਮਨਮੋ ਉਹਨਾਂ ਦੀ ਵੀ ਮੈਂ ਪੇਂਟਿੰਗ ਬਣਾਈ ਜਦੋਂ ਇਲੈਕਸ਼ਨ ਤੇ ਉਹ ਜਿੱਤੇ ਹੀ ਉਹਨਾਂ ਦੀ ਵੀ ਮੈਂ ਪੇਂਟਿੰਗ ਰਾਸ਼ਟਰਪਤੀ ਭਵਨ ਵਿੱਚ ਭੇਜੀ ਉਹਨਾਂ ਦਾ ਵੀ ਮੈਨੂੰ ਅਪਰੀਸ਼ੀਏਸ਼ਨ ਲੈਟਰ ਆਇਆ ਤੇ ਮੇਰੇ 53 ਵਰਲਡ ਰਿਕਾਰਡਸ ਬਣ ਗਏ ਨੇ ਜਿਹਦੇ ਜਿਸ ਤੋਂ ਬਾਅਦ ਮੈਨੂੰ ਇੱਕ ਡਾਕਟਰ ਦਾ ਆਨਰ ਮਿਲਿਆ ਕਿਉਂਕਿ ਮੇਰੀ ਮੰਮੀ ਦਾ ਸੁਪਨਾ ਹੈਗਾ ਸੀ ਕਿ ਮੈਂ ਆਪਣੇ ਮੁੰਡੇ ਨੂੰ ਡਾਕਟਰ ਬਣਾਣਾ ਤੇ ਉਹ ਤੇ ਪੂਰਾ ਨਹੀਂ ਹੋ ਸਕਿਆ ਲੇਕਿਨ ਮੇਰੇ ਨਾਮ ਦੇ ਅੱਗੇ ਡਾਕਟਰ ਲੱਗਾ ਤਾਂ ਜਰੂਰ ਜੀ ਇੱਕ ਵਾਰੀ ਤਸਵੀਰਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਦੁਬਾਰਾ ਤੋਂ ਸ੍ਰੀ ਰਾਮ ਜੀ ਦੀ ਤਸਵੀਰ ਬਣਾਈ ਗਈ ਹੈ ਨਾਲ ਦੀ ਨਾਲ ਹੀ ਜਿਵੇਂ ਕਿ ਮੰਦਿਰ ਬਣਾਇਆ ਜਾ ਰਿਹਾ ਹੈ ਜਯोध्या ਦੇ ਵਿੱਚ ਸੂ ਬੂ ਉਸ ਤਰ੍ਹਾਂ ਦੇ ਮੰਦਿਰ ਦੀ ਤਸਵੀਰ ਨੂੰ ਜਿਹੜਾ ਹੈ ਪੇਂਟਰ ਵੱਲੋਂ ਬਣਾਇਆ ਗਿਆ ਹੈ ਤਾਂ ਬਹੁਤ ਹੀ ਸੋਹਣੀ ਤੇ ਪਿਆਰੀ ਤਸਵੀਰ ਹੈ ਜਿਹੜੀ ਬਣਾਈ ਗਈ ਹੈ ਰਾਮ ਮੰਦਰ ਦੇ ਦਰਸ਼ਨ ਜਿਹੜੇ ਨੇ ਇੱਥੇ ਹੀ ਹੋ ਰਹੇ ਨੇ ਸਰਦਾ ਭਾਵਨਾ ਪੂਰੀ ਹੈ ਅਤੇ ਆਪਣੀ ਸਰਦਾ ਭਾਵਨਾ ਦੇ ਨਾਲ ਹੀ ਇਸ ਪੇਂਟਰ ਨੇ ਜਿਹੜੀ ਹੈ ਸ੍ਰੀ ਰਾਮ ਮੰਦਰ ਜੀ ਦੇ ਤਸਵੀਰ ਬਣਾਈਆਂ ਤੇ ਨਾਲ ਦੀ ਨਾਲ ਸ੍ਰੀ ਰਾਮ ਜੀ ਦੀ ਤਸਵੀਰ ਬਣਾਈ ਹੈ ਤਾਂ ਬੜੀ ਮਿਹਨਤ ਨਾਲ ਜਿਹੜੀ ਇਸ ਤਸਵੀਰ ਦੇ ਵਿੱਚ ਜਾਨ ਪਾਈ ਜਾ ਰਹੀ ਹੈ ਤਾਂ ਸੁਪਨਾ ਜੀ ਇਹ ਰੁਬਲ ਜੀ ਦਾ ਜਲਵਾ ਦਿ ਉਹ ਵੀ ਕਰਦੇ ਆ ਰੁਬਲ ਜੀ ਸੁਪਨਾ ਜੀ ਇਹ ਕਿਉਂਕਿ ਬੜੀ ਵਧੀਆ ਤਸਵੀਰ ਬਣਾ ਦਿੱਤੀ ਹੈ ਤੁਸੀਂ ਇਸ ਤਸਵੀਰ ਨੂੰ ਹੁਣ ਸਸੋਬਤ ਤਿਆਰਮਾਰੀ ਕੀ ਸੋਚਿਆ ਇਸ ਨੂੰ ਆਪਣੇ ਇੱਥੇ ਲਾਓਗੇ ਤੁਸੀਂ ਜਾਂ ਕਿਤੇ ਸਸੋਬਤ ਕੀਤੀ ਜਾਏ ਨਹੀਂ ਇਹ ਗੁਰੂ ਦੀ ਜਿਹੜੀ ਪਰਮਾਤਮਾ ਦੀ ਪੇਂਟਿੰਗ ਹੈ ਅਜੋਧਿਆ ਦੇ ਵਿੱਚ ਮੈਂ ਚਾਹਨਾ ਰਾਮ ਮੰਦਰ ਦੇ ਵਿੱਚ ਇਹ ਪੇਂਟਿੰਗ ਨੂੰ ਲਗਾਇਆ ਜਾਏ ਕਿਸੇ ਨਾ ਕਿਸੇ ਤਰੀਕੇ ਮੈਂ ਕੰਟੈਕਟ ਕਰਾਂਗਾ ਕਿਉਂਕਿ ਹੁਣ ਤੇ ਬਿਲਕੁਲ 22 ਤਰੀਕ ਆ ਗਈ ਲੱਗੇ ਸਾਰੇ ਆਪਣੇ ਆਪਣੇ ਬਿਜ਼ੀ ਆ ਵੀ ਵੀ ਆਈ ਪੀਜ਼ ਐਂਟਰੀਜ਼ ਆ ਇਹ ਪੇਂਟਿੰਗ ਨੂੰ ਮੈਂ ਬਾਅਦ ਵਿੱਚ ਦੁਰਗਾ ਨਾ ਕਮੇਟੀ ਦੇ ਨਾਲ ਜਾ ਕੇ ਗੱਲਬਾਤ ਕਰਕੇ ਮੈਂ ਚਾਹੁੰਦਾ ਕਿ ਕਿਸੇ ਨਾ ਤਰੀਕੇ ਉੱਥੇ ਪਹੁੰਚਵਾਇਆ ਜਾਵੇ ਠੀਕ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤਾਂ ਜ਼ਰੂਰ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਡਾਕਟਰ ਰੂਬਲ ਨੇ ਜਿਹੜਾ ਆਪਣਾ ਸੁਪਨਾ ਪੂਰਾ ਕੀਤਾ ਹੈ ਸ੍ਰੀ ਰਾਮ ਮੰਦਰ ਦਾ ਨਿਰਮਾਣ ਹੋ ਰਿਹਾ ਹੈ 22 ਜਨਵਰੀ 2024 ਨੂੰ ਵਿੱਚ ਵੱਡਾ ਦਿਨ ਹੈ ਮਹੱਤਵਪੂਰਨ ਦਿਨ ਮੰਨਿਆ ਜਾ ਰਿਹਾ ਹੈ ਮਹਾਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਪਰ ਇਸ ਪੇਂਟਰ ਨੇ ਆਪਣੀ ਸਰਦਾ ਭਾਵਨਾ ਜਿਤਾਈ ਇਸ ਤਸਵੀਰ ਦੇ ਦੁਆਰਾ ਅਤੇ ਇਹਨਾਂ ਦਾ ਇਹ ਸੁਪਨਾ ਹੈ ਕਿ ਇਹ ਜਿਹੜੀ ਤਸਵੀਰ ਬਣਾਈ ਗਈ ਹੈ 10x7 ਫੁੱਟ ਦੀ ਇਹ ਜਿਹੜੀ ਤਸਵੀਰ ਹੈ ਰਾਮ ਮੰਦਰ ਅਯੋਧਿਆ ਦੇ ਵਿੱਚ ਸੋ ਸੂਬਤ ਹੋਣੀ ਚਾਹੀਦੀ ਹੈ ਤਾਂ ਮੈਨੂੰ ਦਿਓ ਇਜਾਜ਼ਤ ਮੈਂ ਤੁਹਾਡਾ ਦੋਸਤ ਤਰਨਵੀਰ ਜੇ ਲਾਲੀ ਅੰਮ੍ਰਿਤਸਰ ਹਾਂ ਜੀ ਜੱਟ ਦਾ ਨਾਮ ਆਪੇ ਬੋਲੋ ਸਾਰੇ ਜਗ ਜੋਗ ਸਿੰਘ ਰੋਬਲ 22 ਤਰੀਕ ਨੂੰ ਜਿਹੜਾ ਕਿ ਰਾਮ ਮੰਦਰ ਦਾ ਜਿਹੜਾ ਨੇਗੋਸ਼ੀਏਸ਼ਨ ਹੋਣ ਜਾ ਰਿਹਾ ਉਸ ਮੌਕੇ ਤੇ ਮੈਂ ਵੀ ਆਪਣੀ ਇੱਕ ਬੜੀ ਸ਼ਰਦਾ ਦੇ ਨਾਲ ਪੇਂਟਿੰਗ ਬਣਾਈ ਆ ਤੇ ਮੈਂ ਦੁਰਗਿਆਨਾ ਕਮੇਟੀ ਦੇ ਨਾਲ ਗੱਲ ਕਰਕੇ ਮੈਂ ਚਾਹਨਾ ਕਿ ਇਹ ਪੇਂਟਿੰਗ ਉੱਥੇ ਸਥਾਪਿਤ ਕੀਤਾ ਜਾਵੇ ਤੇ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 18 ਦਿਨ ਦਾ ਸਮਾਂ ਲੱਗਾ ਮੈਂ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਸੀ ਤੇ ਅੱਜ ਮੈਨੂੰ ਫਾਈਨਲ ਟੱਚਸ ਦੇ ਰਿਹਾ ਵਾ ਤੇ ਜਿਸ ਤਰ੍ਹਾਂ ਕਿ ਸਾਰੇ ਕਹਿ ਰਹੇ ਕਿ ਦੀਵੇ ਜਗਾਣੇ ਹੋ ਉਸ ਦਿਨ ਮਤਲਬ ਇੱਕ ਦੀਵਾਲੀ ਸੈਲੀਬ੍ਰੇਸ਼ਨ ਕਰਨਾ ਵਾ ਤੇ ਮੈਂ ਵੀ ਪੇਂਟਿੰਗ ਦੇ ਵਿੱਚ ਦੀਵੇ ਦਿਖਾਏ ਜਾ ਤੇ ਅਸੀਂ ਪੂਰੀ ਫੈਮਿਲੀ ਮਤਲਬ ਇਹਨੂੰ ਉਸ ਦਿਨ ਬੜਾ ਇਹ ਤੁਮ ਤਾਂ ਦੇ ਨਾਲ ਸੈਲੀਬ੍ਰੇਟ ਕਰਾਂਗੇ ਇਸ ਤੋਂ ਇਲਾਵਾ ਕਿਹੜੀ ਕਿਹੜੀ ਹੁੰਦੀ ਹੈ ਪੇਂਟਿੰਗ ਹੁੰਦੀ ਹੈ ਕਿੰਨੇ ਅਵਾਰਡ ਹੁੰਦੇ ਦੂਜੇ ਤੇ ਸਰ ਇਸ ਤੋਂ ਇਲਾਵਾ ਮੇਰੇ 53 ਵਲਡ ਰਿਕਾਰਡਸ ਬਣ ਚੁੱਕੇ ਨੇ ਤੇ ਪੀਐਨ ਮੋਦੀ ਜੀ ਨੂੰ ਮੈਂ ਪੇਂਟਿੰਗ ਲਈ ਜਦੋਂ ਇਲੈਕਸ਼ਨ ਹੋਇਆ ਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ ਤੇ ਤਿੰਨ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਮਿਲ ਚੁਕਾ ਕਿਹੜੇ ਕਲਰਾਂ ਦਾ ਇਸਤੇਮਾਲ ਕੀਤਾ ਗਿਆ ਇਸ ਟੇਸ ਦੇ ਵਿੱਚ ਸਰ ਅਕ੍ਰੀਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ 7 ਫੀਟ ਬਾਈ 10 ਫੀਟ ਦਾ ਪੇਂਟਿੰਗ ਦਾ ਸਾਈਜ਼ ਹੈਗਾ ਵਾ ਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ 18 ਦਿਨ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ ਠੀਕ